ਹੈਲੋ, ਮੈਂ Dr thirteen Kaur, ਬਾਸ਼ੀ ਤੇਰਾਂ Kaur ਲੈ ਕੇ ਹਾਜ਼ਰ ਹਾਂ ਇੱਕ ਨਵੀਂ ਵੀਡੀਓ। ਕੀ ਤੁਸੀਂ ਕਦੀ ਸੋਚਿਆ ਕਿ ਆਪਣੇ ਜੀਵਨ ਦੀਆਂ ਜਿੰਨੀਆਂ ਵੀ ਵਰਤਮਾਨ ਸਮੇਂ 'ਚ ਖੁਸ਼ੀਆਂ ਤੁਹਾਡੇ ਝੋਲੀ ਪਈਆਂ, ਉਹਨਾਂ ਦੇ ਪਿੱਛੇ ਜੋ ਅਦ੍ਰਿਸ਼ਟ ਬਰਕਤਾਂ ਸੂਖਮ ਸੰਸਾਰ ਦੀਆਂ, ਜੋ ਤੁਹਾਨੂੰ ਨੰਗੀਆਂ ਅੱਖਾਂ ਨਾਲ ਨਜ਼ਰ ਨਹੀਂ ਆਉਂਦੀਆਂ, ਉਹ ਕਿਹੜੀਆਂ ਨੇ? ਸਿੱਧੇ ਤੌਰ ਤੇ ਜੁੜਿਆ ਹੋਇਆ ਸਾਡੇ ਪਿੱਤਰਾਂ ਦਾ ਆਸ਼ੀਰਵਾਦ। ਪਿੱਤਰ ਜਾਣਦੇ ਹੋ? ਮੈਂ ਦੇਖਿਆ ਬਹੁਤ ਸਾਰੇ ਧਰਮਾਂ 'ਚ ਪਿੱਤਰਾਂ ਦੀ ਹੋਂਦ ਨੂੰ ਨਕਾਰਿਆ ਜਾ ਰਿਹਾ। ਗੱਲ ਸੁਣੋ, ਮੇਰੇ ਇੱਕ ਸਵਾਲ ਦਾ ਜਵਾਬ ਦੇ ਦਿਓ ਪਹਿਲਾਂ, ਕਿ ਬੰਸਾਵਲੀ ਜਾਂ ਕੁਰਸੀ ਨਾਮਾ ਕਦੀ ਦੇਖਿਆ? ਕੁਰਸੀ ਦਾ ਮਤਲਬ ਸਾਡੀ ਜਿਹੜੀ ਬੰਸ ਪਿੱਛੋਂ ਕਿੱਥੋਂ ਸ਼ੁਰੂ ਹੋਏ ਹਾਂ ਅਸੀਂ? ਕਿਤਿਓਂ ਤਾਂ ਬੀਜ ਸ਼ੁਰੂ ਹੋਇਆ, ਕਿਤਿਓਂ ਤਾਂ ਅਸੀਂ ਆਏ ਹਾਂ, ਕਿਤਿਓਂ ਤਾਂ ਕੋਈ ਸਾਡਾ ਪਿੱਤਰ ਸੀ ਜਿੱਥੋਂ ਅਸੀਂ ਅੱਜ ਵਰਤਮਾਨ 'ਚ ਖੜ੍ਹੇ ਹਾਂ, ਭਰਿਆ ਪੂਰਾ ਪਰਿਵਾਰ। ਠੀਕ ਹੈ। ਸੋ ਪਿੱਤਰਾਂ ਦੇ ਆਸ਼ੀਰਵਾਦ ਨੂੰ ਜਦੋਂ ਭੁੱਲ ਗਏ ਤਾਂ ਸਮਝੋ ਤੁਹਾਡੀ ਤਬਾਹੀ ਦਾ ਆਗਾਜ਼ ਹੋ ਗਿਆ। ਜੇ ਪਿੱਤਰ ਅਸੰਤੁਸ਼ਟ ਨੇ, ਉੱਦਾਂ ਤਾਂ ਵਡੇਰੇ ਕਦੀ ਕਿਸੇ ਦਾ ਬੁਰਾ ਨਹੀਂ ਕਰਦੇ, ਪਰ ਜੋ ਉਹਨਾਂ ਦਾ ਹੱਕ ਹੈ ਕੀ ਅਸੀਂ ਉਸ ਨੂੰ ਉਹਨਾਂ ਨੂੰ ਯਾਦ ਹੀ ਨਹੀਂ ਕਰ ਸਕਦੇ? ਖੁਸ਼ੀਆਂ ਦੇ ਮੌਕਿਆਂ 'ਤੇ ਉਹਨਾਂ ਨੂੰ ਯਾਦ ਕਰਨ 'ਚ ਕੀ ਹਰਜ ਹੈ ਜੀ? ਦੇਖ ਲਓ ਤੁਸੀਂ, ਅਕਸਰ ਇੱਦਾਂ ਦੇ ਘਰ 'ਚ ਫਿਰ ਦੁੱਖ ਸ਼ੁਰੂ ਹੁੰਦੇ ਜਦੋਂ ਉਹਨਾਂ ਨੂੰ ਤੁਸੀਂ ਭੁੱਲ ਜਾਂਦੇ ਹੋ। ਉਹ ਦੁੱਖ ਨਾ ਦਿਸਦੇ ਆ ਤਾਂ ਨਾ ਹੀ ਤੁਸੀਂ ਕਿਸੇ ਨੂੰ ਦੱਸ ਸਕਦੇ ਆ। ਬਿਨਾਂ ਕਾਰਨ ਲੰਮੀਆਂ ਬਿਮਾਰੀਆਂ, ਮੰਜੇ ਮੱਲ ਲੈਂਦੇ ਹੋ, ਬੇਔਲਾਦ ਰਹਿਣ ਲੱਗ ਪੈਂਦੇ ਹੋ। ਹਾਂ, ਕਿਤੇ ਭੁੱਲ ਭੁਲੇਖੇ ਔਲਾਦ ਹੋ ਗਈ ਤੁਹਾਡੇ, ਜੋ ਪ੍ਰਾਰਬਧ ਨੇ, ਪੂਰਬਲੇ ਕਰਮ ਨੇ, ਤਾਂ ਫਿਰ ਤੁਹਾਡੀ ਔਲਾਦ ਦੇ ਔਲਾਦ ਨਹੀਂ ਹੋਣੀ, ਉਹ ਬੇਔਲਾਦ ਰਹਿ ਜਾਣੀ ਹੈ। ਬੱਚੇ ਵੱਡੇ ਵੱਡੇ ਹੋ ਗਏ ਆ, ਉਮਰਾਂ ਬਿਹਾਰ ਚੁੱਕੇ ਆ, ਵਿਆਹ ਨਹੀਂ ਹੋ ਰਿਹਾ, ਵਿਆਹ ਚੜ੍ਹ ਚੜ੍ਹਨਾ, ਚੰਗੇ ਰਿਸ਼ਤੇ ਨਹੀਂ ਮਿਲ ਰਹੇ, ਚੰਗੇ ਰਿਸ਼ਤੇ ਮਿਲ ਗਏ ਤਾਂ ਤਲਾਕ ਹੋ ਰਿਹਾ, ਲੜਾਈ ਝਗੜੇ ਆ, ਨੌਕਰੀ ਜਾਂ ਵਪਾਰ 'ਚ ਰੁਕਾਵਟ ਆ, ਘਰ ਬਣੇ ਬਣ ਗਿਆ, ਕੋਠੀਆਂ ਬਣ ਗਈਆਂ ਜੀ, ਵੱਡੀਆਂ ਵੱਡੀਆਂ ਕਾਰਾਂ ਵੀ ਆ, ਪਰ ਉੱਥੇ ਅਸ਼ਾਂਤੀ ਆ। ਇਹ ਸਾਰਾ ਕੁਝ ਕਿਉਂ ਹੋ ਰਿਹਾ? ਇਹ ਇੱਕ ਅਦ੍ਰਿਸ਼ਟ ਕਰਜ਼ਾ ਹੈ। ਤੁਸੀਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਜੇ ਇਹ ਗੱਲ ਝੂਠੀ ਲੱਗਦੀ ਤੁਹਾਨੂੰ ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ, ਕਾਰਨ ਕਿਤਿਓਂ ਤਾਂ ਬੀਜ ਸ਼ੁਰੂ ਹੋਇਆ ਜਿੱਥੋਂ ਅਸੀਂ ਅੱਜ ਹੈਗੇ ਹਾਂ, ਉਹਨੂੰ ਹੀ ਭੁੱਲ ਜਾਵਾਂਗੇ ਤਾਂ ਫਾਇਦਾ ਕੀ ਆ? ਠੀਕ ਹੈ ਜੀ। ਤਾਂ ਫਿਰ ਉਹ ਹੈ ਸਾਡਾ ਪਿੱਤਰ ਕਰਜ਼ਾ। ਜਦੋਂ ਤੱਕ ਕਿ ਪਿੱਤਰਾਂ ਦੀਆਂ ਦੇਣਦਾਰੀਆਂ ਤੁਸੀਂ ਨਹੀਂ ਲਾਹੁੰਦੇ, ਮੈਂ ਕੋਈ ਇੱਕ ਵੀਡੀਓ ਫਿਰ ਬਣਾਵਾਂਗੀ ਜਿਹਦੇ ਵਿੱਚ ਮੈਂ ਦੱਸਾਂਗੀ ਕਿ ਉਹ ਉਹਨਾਂ ਦੀ ਭੁੱਖ ਕਿੰਨੀ ਕੁ ਹੈ ਕਿਤੇ ਵਿਚਾਰਿਆਂ ਦੀ। ਆਹ ਤਾਂ ਪਾਂਡਿਆਂ ਨੇ ਚੱਕਰ ਪਾ ਲਿਆ ਤੁਹਾਨੂੰ ਲੁੱਟ ਲੁੱਟ ਕੇ ਖਾਣ ਦਾ, ਕਿ ਆਹ ਪਿੱਤਰ ਸ਼ਾਂਤੀ ਕਰਾ ਲਓ, ਆਹ ਪਿੱਤਰਾਂ ਦਾ ਵਿੱਚ ਫਲਾਨਾ ਢਿਮਕੜਾ ਪਤਾ ਨਹੀਂ ਕੀ ਕੀ ਹੈ। ਕੁਛ ਵੀ ਨਹੀਂ, ਉਹ ਵਿਚਾਰੇ ਕੀ ਕਹਿੰਦੇ ਆ, ਉਹ ਤਾਂ ਤ੍ਰਿਪਤ ਹੋ ਜਾਂਦੇ ਇੱਕ ਚੂਲੀ ਪਾਣੀ ਦੇ ਨਾਲ, ਬਸ ਵਿਧੀਵਤ ਢੰਗ ਨਾਲ ਦੇ ਦਿਓ, ਹੈ ਨਾ, ਨਿਰਾਸ਼ ਨਹੀਂ ਮੁੜਦੇ। ਮੈਂ ਦੱਸਾਂਗੀ ਕਿਸੇ ਸਪੈਸ਼ਲ ਵੀਡੀਓ 'ਚ। ਸੋ ਹੁਣ ਸਾਉਣ ਮਹੀਨਾ ਚੱਲ ਰਿਹਾ ਤੇ ਸਾਉਣ ਮਹੀਨੇ ਦੀ ਮੱਸਿਆ ਆ ਗਈ ਹੈ। ਕਿੱਦਣ ਆ ਰਹੀ ਹੈ ਮੈਂ ਦੱਸਦੀ ਹਾਂ। ਜੋਤਿਸ਼ ਤੇ ਆਤਮਿਕ ਰੂਪ ਦੇ ਵਿੱਚ ਇਸ ਸਾਲ ਦੀ ਇਸ ਮੱਸਿਆ ਦੀ ਜੋ ਪ੍ਰਭਾਵ ਹੈ ਉਹ ਸਭ ਤੋਂ ਸ਼ਕਤੀਸ਼ਾਲੀ ਤੇ ਪ੍ਰਭਾਵਸ਼ਾਲੀ ਰਾਤਾਂ ਚੋਂ ਇੱਕ ਰਾਤ ਮੰਨੀ ਜਾਂਦੀ ਹੈ।
ਇਸ ਵਾਰੀ ਸਾਵਣ ਦੀ ਮੱਸਿਆ ਨੇ ਆਰੰਭ ਹੋਣਾ ਹੈ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਨੂੰ। ਸਮਾਂ ਰਹੇਗਾ ਰਾਤ ਦੋ ਵੱਜ ਕੇ ਅਠਵੰਜਾ ਮਿੰਟ ਤੇ। ਮੁੱਕਣੇ ਇਹ ਜਿਹੜੀ ਮੁੱਕੇਗੀ, ਸਮਾਪਤ ਹੋਏਗੀ, ਉਹ ਪੱਚੀ ਜੁਲਾਈ ਦੁਪਹਿਰ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਇਹ ਸਮਾਪਤ ਹੋ ਜਾਣੀ ਹੈ। ਹਰਿਆਲੀ ਮੱਸਿਆ ਕਿਹਾ ਜਾਂਦਾ ਕਿਉਂਕਿ ਇਸ ਰੁੱਤ ਵਿੱਚ ਇਹ ਧਰਤੀ ਨੂੰ ਨਵਾਂ ਜੀਵਨ ਮਿਲਿਆ ਹੁੰਦਾ, ਹਰਿਆਵਲ ਹੀ ਹਰਿਆਵਲ ਹੈ ਸਾਰੇ ਪਾਸੇ, ਇੱਕ ਨਵੀਂ ਊਰਜਾ ਨਾਲ ਅਸੀਂ ਭਰੇ ਹੁੰਦੇ ਹਾਂ। ਕੁਛ ਨਾ ਇਹ ਦਿਨ ਹੈ ਜਿਹੜਾ ਨਾ ਉਹ ਸ਼ਿਵ ਭਗਤੀ ਦਾ ਦਿਨ ਆ, ਪਿੱਤਰ ਤਰਪਣ ਦਾ ਦਿਨ ਆ। ਸੁਣ ਲਓ, ਮੈਂ ਬਾਰ-ਬਾਰ ਕਹਿ ਰਹੀ ਹਾਂ, ਸਮਝ ਜਾਓ। ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਡਾਕਟਰਾਂ ਕੋਲ ਨਹੀਂ ਹੈ, ਮੰਨਣਾ ਪੈਣਾ ਸਾਨੂੰ। ਅਖੀਰ ਤੇ ਆ ਕੇ ਜਦੋਂ ਨੱਕ ਰਗੜ ਰਗੜ ਕੇ ਮਾਫੀਆਂ ਮੰਗ ਮੰਗ ਕੇ ਮੰਨਾਂਗੇ, ਫੇਰ ਹੀ ਪਤਾ ਲੱਗਣਾ ਤੁਹਾਨੂੰ। ਮੈਂ ਬੜੇ ਸਾਰੇ ਇੱਦਾਂ ਦੇ ਪਰਿਵਾਰਾਂ ਨੂੰ ਜਾਣਦੀ ਹਾਂ ਜਿੱਥੇ ਤਬਾਹੀ ਦੇ ਕਿਨਾਰੇ ਪਰਿਵਾਰ ਪਹੁੰਚ ਚੁੱਕੇ ਆ, ਫਿਰ ਕਿਤੇ ਮੋੜ ਪਿਆ। ਸੋ ਆਤਮਿਕ ਉਥਾਨ ਦਾ ਇਹ ਦਿਨ ਹੈ, ਨੈਗੇਟਿਵ ਐਨਰਜੀ ਤੋਂ ਮੁਕਤ ਹੋਣ ਦਾ ਦਿਨ ਹੈ। ਮੈਂ ਤੁਹਾਨੂੰ ਕੁਝ ਕੰਮ ਦੱਸਣੇ ਆ, ਉਹਨਾਂ ਨੂੰ ਸ਼ੁਭ ਕਾਰਜ ਕਹਿ ਲਓ, ਟੂਣਾ ਨਹੀਂ ਹੈ, ਟੋਟਕਾ ਵੀ ਨਹੀਂ ਹੈ, ਸ਼ੁਭ ਕਾਰਜ ਜੋ ਤੁਹਾਨੂੰ ਉਸ ਦਿਨ ਕਰਨੇ ਪੈਣੇ ਆ। ਸਮਾਂ ਮੈਂ ਦੱਸਤਾ ਜੀ, ਕਰ ਲਓ। ਪਿੱਤਰ ਤਰਪਣ ਬਹੁਤ ਜ਼ਰੂਰੀ ਹੈ, ਕਿਸੇ ਵੀ ਧਰਮ ਦੇ ਹੋਵੋ, ਮੰਨ ਜਾਓ ਮੇਰੀਆਂ ਗੱਲਾਂ। ਮੈਂ ਤੁਹਾਨੂੰ ਕੀ ਕਹਿੰਦੇ ਹੁੰਦੇ ਆ, ਉਹ ਇਹ ਨਹੀਂ ਹੈ ਕਿ ਮੈਂ ਤੁਹਾਨੂੰ ਗੁੰਮਰਾਹ ਕਰ ਰਹੀ ਹਾਂ, ਠੀਕ ਹੈ, ਸ਼ੰਕ ਸ਼ੁਬਿਆ 'ਚ ਨਹੀਂ ਪਾ ਰਹੀ ਮੈਂ। ਪਿੱਤਰ ਤਰਪਣ ਕਰੋਗੇ, ਸਵੇਰੇ ਸ਼ੁੱਧ ਮਨ ਨਾਲ ਉੱਠਣਾ ਹੈ, ਇਸ਼ਨਾਨ ਕਰਨਾ, ਜਲ ਲੈ ਲਓ, ਤਿਲ ਇੱਕ ਚੁਟਕੀ ਕਾਲੇ ਪਾਉਣੇ ਆ, ਹਲਕਾ ਜਿਹਾ ਦੁੱਧ ਪਾ ਲਓ, ਠੀਕ ਹੈ ਜੀ। ਪਿੱਤਰਾਂ ਦੀ ਸ਼ਾਂਤੀ ਲਈ ਤਰਪਣ ਕਰ ਦਿਓ। ਕਿੱਥੇ ਤਰਪਣ ਕਰਨਾ? ਕਿਸੇ ਗਮਲੇ ਕੋਲ ਕਰ ਦਿਓ, ਕੱਚੀ ਮਿੱਟੀ ਹੋਣੀ ਚਾਹੀਦੀ, ਕਿਸੇ ਰੁੱਖ ਦੇ ਕਿਨਾਰੇ ਕਰ ਦਿਓ, ਘਰ ਦੇ ਵਿੱਚ ਹੀ ਬੂਟਿਆਂ ਕੋਲ ਕਰ ਦਿਓ ਤੇ ਅਰਦਾਸ ਕਰ ਦਿਓ, ਸੰਕਲਪ ਲੈ ਲਓ ਕਿ ਪਿੱਤਰੋ, ਕੋਈ ਵੱਡੇ ਵਡੇਰੇ ਜਠੇਰਿਓ, ਜੇ ਕੋਈ ਸਾਡੇ ਕੋਲ ਭੁੱਲ ਹੋ ਗਈ ਹੈ ਪਿੱਤਰੋ ਮਾਫ ਕਰ ਦਿਓ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੋ। ਪਰਮਾਤਮਾ ਦਾ ਨਾਮ ਧਿਆਉਣਾ ਹੀ ਧਿਆਉਣਾ। ਮੇਰੀ ਹਰ ਵੀਡੀਓ 'ਚ ਪਰਮਾਤਮਾ ਅਗੰਮੀ ਸ਼ਕਤੀ ਹੈ, ਉਹ ਸਾਡੇ ਅੰਗ ਸੰਗ ਆ, ਉਹਨੂੰ ਧਿਆਉਣਾ ਹੀ ਧਿਆਉਣਾ। ਤੁਸੀਂ ਸ਼ਿਵ ਅਭਿਸ਼ੇਕ ਕਰਨਾ ਆ, ਬਿਲ ਪੱਤਰ ਲੈ ਲਓ, ਗੰਗਾ ਜਲ ਲੈ ਲਓ, ਥੋੜ੍ਹਾ ਜਿਹਾ ਦੁੱਧ ਲੈ ਲਓ, ਸ਼ਹਿਦ ਲੈ ਲਓ, ਸ਼ਿਵਲਿੰਗ ਦੀ ਪੂਜਾ ਕਰ ਲਓ, ਮੰਦਰ ਜਾਇਓ ਉਸ ਦਿਨ, ਕੋਈ ਹਰਜ਼ ਨਹੀਂ ਹੈ। ਭੁੱਲਾਂ ਚੁੱਕਾਂ ਹੋ ਗਈਆਂ, ਮਾਫੀ ਲਈ ਅਰਦਾਸ ਕਰ ਦੇਣੀ ਹੈ। ਹਾਂ, ਇਹ ਦਿਨ ਹੁੰਦਾ ਖਾਸ ਕਰਕੇ ਰੁੱਖ ਲਾਉਣ ਦਾ, ਤੇ ਰੁੱਖ ਵੀ ਕਿਹੜੇ ਲਾਉਣੇ ਨੇ? ਜਿਹੜੇ ਪਵਿੱਤਰ ਰੁੱਖ ਅਸੀਂ ਧਰਮ ਅਨੁਸਾਰ ਮੰਨਦੇ ਹਾਂ। ਤੁਸੀਂ ਪਿੱਪਲ ਲਾ ਦਿਓ ਕਿਤੇ ਵੀ, ਸਕੂਲ ਦੀ ਗਰਾਊਂਡ 'ਚ ਲਾ ਦਿਓ, ਪਲੇ ਗਰਾਊਂਡ 'ਚ ਲਾ ਦਿਓ, ਉਹ ਉਹ ਥਾਂ ਲੱਭ ਲਓ ਜਿੱਥੇ ਹਜੇ ਦਰਖਤ ਚਾਹੀਦਾ, ਗੁੰਜਾਇਸ਼ ਹੈ, ਉੱਥੇ ਲਾ ਦਿਓ। ਪਿੱਪਲ ਲਾ ਦਿਓ, ਔਲਾ ਲਾ ਦਿਓ, ਤੁਲਸੀ ਲਾ ਦਿਓ, ਬੋਹੜ ਲਾ ਦਿਓ। ਇਹ ਸਾਡੇ ਪੁਰਾਤਨ ਹੈਰੀਟੇਜ ਰੁੱਖ ਆ, ਇਹ ਜੇ ਲਾਉਂਗੇ ਕੋਈ ਹਰਜ ਨਹੀਂ। ਰੁੱਖ ਲੱਗੇ ਕੋਈ ਛਾਂ ਬੈਠੂ, ਤੁਹਾਨੂੰ ਯਾਦ ਕਰੂਗਾ ਕਿ ਕਿਹੜਾ ਲਾ ਗਿਆ ਰੁੱਖ, ਠੀਕ ਹੈ, ਦੁਆਵਾਂ ਮਿਲਦੀਆਂ। ਸੋ ਇਹ ਕਰ ਲਿਓ। ਦਾਨ ਪੁੰਨ ਤੁਸੀਂ ਕੀ ਕਰਨਾ? ਕਿਸੇ ਗਰੀਬ ਵਿਧਵਾ ਨੂੰ ਜਾਂ ਜਿਹੜੀ ਜਿਹਦਾ ਕੋਈ ਸੋਰਸ ਆਫ ਇਨਕਮ ਨਹੀਂ ਹੈ, ਉਸ ਵਿਚਾਰੀ ਔਰਤ ਨੂੰ ਭੋਜਨ ਦੇ ਦਿਓ, ਕੱਪੜੇ ਦੇ ਦਿਓ, ਦੇ ਸਕਦੇ ਹੋ ਉਹ ਦੇ ਦਿਓ, ਚੱਪਲਾਂ ਦੇ ਦਿਓ, ਦਾਨ ਕਰਨੀਆਂ ਨਵੀਆਂ ਲੈ ਕੇ। ਆਤਮਿਕ ਤੌਰ ਤੇ ਇਹ ਤੁਹਾਡੇ ਘਰ ਦੇ ਵਿੱਚ ਸੁੱਖਾਂ ਦੀ ਬਰਸਾਤ ਕਰ ਦੇਗਾ। ਸੋ ਮੱਸਿਆ ਦੀ ਰਾਤ ਹੁੰਦੀ ਹੈ ਤਾਂਤਰਿਕ ਸਾਧਨਾਵਾਂ ਦੀ, ਗੁਪਤ ਮੰਤਰਾਂ ਦੇ ਜਾਪ ਦੀ, ਨੈਗੇਟਿਵ ਤਾਕਤਾਂ ਤੋਂ ਬਚਾਅ ਲਈ। ਇਹ ਬਹੁਤ ਪ੍ਰਭਾਵਸ਼ਾਲੀ ਮੰਨੀ ਜਾਂਦੀ ਹੈ। ਪੂਰੀ ਦੁਨੀਆ 'ਚ ਜਿੱਥੇ ਵੀ ਇਸ ਫੀਲਡ ਨਾਲ ਰਿਲੇਟਡ ਲੋਕ ਹੁੰਦੇ ਆ, ਉਹ ਤੰਤਰ ਸਾਧਨਾ ਉਸ ਰਾਤ ਨੂੰ ਕਰਦੇ ਆ। ਇਸ ਲਈ ਤੁਸੀਂ ਇਹ ਰਾਤ ਨੂੰ ਮੰਨਣਾ ਆ, ਉਸ ਰਾਤ ਦਾ ਸਮਾਂ ਮੈਂ ਦੱਸ ਦਿੱਤਾ। ਮੇਰੇ ਕੋਲ ਬੜੇ ਸ਼ੁੱਧ ਸੰਸਕਾਰ ਨੇ, ਠੀਕ ਹੈ, ਟੂਣੇ ਨਹੀਂ ਹੈ, ਕੁਛ ਨਹੀਂ, ਕਿਸੇ ਦਾ ਨੁਕਸਾਨ ਨਹੀਂ ਅਸੀਂ ਕਰਨਾ। ਅਸੀਂ ਤਾਂ ਆਪਣੇ ਜੋ ਸਮੱਸਿਆਵਾਂ ਨੇ, ਅਸੀਂ ਤਾਂ ਉਹਨਾਂ ਦਾ ਹੱਲ ਲੱਭ ਰਹੇ ਹਾਂ ਜੀ। ਮਰਦਾ ਕੀ ਨਹੀਂ ਕਰਦਾ ਵਾਲੀ ਗੱਲ ਹੈ, ਠੀਕ ਹੈ ਜੀ। ਪਰ ਤੁਹਾਡੀ ਭਲਾਈ ਸਿਰਫ ਉਪਾਅ ਕਰ ਲੈਣ ਨਾਲ ਨਹੀਂ ਹੋਣੀ। ਮੇਰੀ ਇੱਕ ਗੱਲ ਪੱਲੇ ਬੰਨ੍ਹ ਲਓ ਮੇਰੇ ਸਾਥੀਓ, ਜਦੋਂ ਤੱਕ ਤੁਸੀਂ ਅੰਦਰੋਂ ਆਪਣੇ ਪਿੱਤਰਾਂ ਨੂੰ ਯਾਦ ਨਹੀਂ ਕਰਦੇ, ਉਹਨਾਂ ਲਈ ਪ੍ਰਾਰਥਨਾ ਨਹੀਂ ਕਰਦੇ, ਹਰ ਰੋਜ਼ ਜਿੱਥੇ ਅਗਰਬੱਤੀਆਂ ਧੂਫ ਧੁਖਾਉਂਦੇ ਹੋ, ਦੀਵੇ ਬਾਲਦੇ ਹੋ, ਉੱਥੇ ਪਰਮ ਪਿਤਾ ਪਰਮਾਤਮਾ ਨੂੰ ਨੰਬਰ ਇੱਕ ਤੇ ਯਾਦ ਕਰਨਾ, ਨੰਬਰ ਦੋ ਤੇ ਤੁਹਾਡੇ ਪਿੱਤਰ ਆ, ਨੰਬਰ ਤਿੰਨ ਤੇ ਬਾਅਦ ਵਿੱਚ ਕੁਛ ਆਏਗਾ। ਸਮਝ ਲਓ ਗੱਲਾਂ, ਤਰ ਜਾਓਗੇ ਤਰ। ਸੋ ਠੀਕ ਹੈ, ਆਓ ਅੱਜ ਇੱਕ ਮੌਨ ਮੌਨ ਧਿਆਨ ਕਰਨਾ, ਅੰਦਰ ਸੰਕਲਪ ਕਰੀਏ ਉਹਨਾਂ ਵਾਸਤੇ ਜਿਨ੍ਹਾਂ ਨੇ ਸਾਡੀ ਜ਼ਿੰਦਗੀ ਦੀ ਨੀਂਹ ਰੱਖੀ ਸੀ। ਗੱਲ ਸੁਣੋ, ਨੀਂਹ ਤੇ ਹੀ ਤਾਂ ਮਹਿਲ ਟਿਕੇ ਹੋ ਤੁਹਾਡੇ ਪਰਿਵਾਰਾਂ ਦੇ। ਉਸ ਨੀਂਹ ਨੂੰ ਅਣਜਾਣ ਇਗਨੋਰ ਕਰ ਦੋਗੇ ਤੁਸੀਂ? ਤੁਹਾਡਾ ਪਰਿਵਾਰ ਰੂਪੀ ਰੁੱਖ ਹੈ, ਜੜ੍ਹਾਂ ਨੂੰ ਇਗਨੋਰ ਕਰ ਦੋਗੇ? ਜੜ੍ਹਾਂ ਨੂੰ ਸਿੰਜਣਾ ਪੈਣਾ। ਕੋਈ ਨਹੀਂ, ਦੋ ਬੂੰਦਾਂ ਜਲ ਨਾਲ ਤ੍ਰਿਪਤ ਹੋ ਜਾਂਦੇ ਉਹ। ਪਾਂਡਿਆਂ ਦੀਆਂ ਉਹਨਾਂ ਦੇ ਮਹਾ ਕਰਪਟ ਜਾਲ 'ਚ ਨਹੀਂ ਫਸਣਾ ਤੁਸੀਂ। ਮੈਂ ਉੱਧਰ ਨਹੀਂ ਭੇਜਣਾ ਤੁਹਾਨੂੰ, ਤੁਹਾਡੇ ਪੈਸੇ ਬਚਾਉਣੇ ਆ। ਸੋ ਅਣਦਿਸਦੇ ਕਰਜ਼ਿਆਂ ਤੋਂ ਅਸੀਂ ਮੁਕਤ ਹੋਣਾ ਹੈ। ਇਹ ਕਰਜ਼ਾ ਪਿੱਤਰਾਂ ਦਾ ਕਰਜ਼ਾ ਹੈ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ, ਪਰ ਅਸੀਂ ਉਹਨਾਂ ਨੂੰ ਚਿੱਤ ਚੇਤਾ ਭੁੱਲ ਗਏ। ਬੱਚਿਆਂ ਦਾ ਵਿਆਹ ਹੁੰਦਾ, ਕੁਝ ਪਰਿਵਾਰ ਜਿਹੜੇ ਹੈਗੇ ਆ ਉਹ ਮੰਨਦੇ ਆ, ਜਿਹੜੇ ਆਪਣੇ ਆਪ ਨੂੰ ਅਤਿ ਆਧੁਨਿਕ ਕਹਿੰਦੇ ਆ ਨਾ, ਉਹ ਕਹਿੰਦੇ ਹਾਂ ਕੁਛ ਨਹੀਂ ਪਿੱਤਰ ਛੱਡੋ, ਕੋਈ ਸ਼ਰਾਧ ਨਹੀਂ ਕਰਨਾ, ਕੋਈ ਨਹੀਂ। ਪਾਂਡਿਆਂ ਵਾਲੇ ਪਖੰਡ ਨਹੀਂ ਨਾ ਕਰਨੇ ਤੁਸੀਂ। ਜੇ ਭੁੱਖਿਆਂ ਨੂੰ ਕਿਤੇ ਰੋਟੀ ਖਿਲਾ ਦੋਗੇ, ਪਸ਼ੂ ਪੰਛੀਆਂ ਨੂੰ ਫੀਡ ਫੀਡ ਦੇ ਦੋਗੇ, ਤਾਂ ਉਹ ਡੋਨੇਸ਼ਨ ਹੀ ਮੰਨੀ ਜਾਣੀ ਹੈ। ਬੇਜ਼ੁਬਾਨਾਂ ਦਾ ਖਿਆਲ ਕਰਿਆ ਕਰੋ, ਠੀਕ ਆ। ਤੋ ਉਸ ਅੱਜ ਦੀ ਇਸ ਰਾਤ ਦੇ ਵਿੱਚ ਕਰਜ਼ੇ ਮਾਫ ਕਰਾ ਲਓ ਜਿਹੜੇ ਅਗਲੀ ਪੀੜ੍ਹੀ ਤੱਕ ਤੁਹਾਨੂੰ ਪ੍ਰਾਪਤ ਹੋਣਗੇ। ਸੋ ਮੈਨੂੰ ਕਮੈਂਟ ਕਰਕੇ ਦੱਸੋ ਸਾਉਣ ਦੀ ਮੱਸਿਆ ਤੇ ਤੁਸੀਂ ਕਿਹੜਾ ਵਿਸ਼ੇਸ਼ ਕਾਰਜ ਜੋ ਮੈਂ ਦੱਸੇ ਕਰੋਗੇ। ਮੈਨੂੰ ਆਪਣੇ ਵੱਡੇ ਵਡੇਰੇ ਜਠੇਰੇ ਜਿਹੜੇ ਆਪਣਾ ਗੋਤ ਜ਼ਰੂਰ ਲਿਖ ਦਿਓ ਕਮੈਂਟ ਬਾਕਸ 'ਚ। ਮੈਂ ਦੇਖਣਾ ਚਾਹੁੰਦੀ ਹਾਂ ਕਿ ਮੇਰੇ YouTube channel ਨਾਲ ਜੁੜੇ ਕਿਹੜੇ ਕਿਹੜੇ ਗੋਤਰ ਦੇ ਲੋਕ ਹੈਗੇ ਆ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵੀਡੀਓ ਸਾਰਿਆਂ ਨੂੰ ਭੇਜ ਦਿਓ। ਮੱਸਿਆ ਆਉਣ ਵਾਲੀ ਹੈ ਔਰ ਹਰਿਆਲੀ ਮੱਸਿਆ ਇਸ ਦਾ ਸਾਲ 'ਚ ਇੱਕ ਵਾਰ ਇਹਨੇ ਆਉਣਾ ਹੁੰਦਾ ਤੇ ਬਹੁਤ ਜ਼ਿਆਦਾ ਮਹੱਤਵ ਆ। ਸਾਰੇ ਪਿੱਤਰ ਪਿੱਤਰ ਲੋਕ ਤੋਂ ਤੁਹਾਡੇ ਕੋਲੋਂ ਇੱਕ ਚੂਲੀ ਜਲ ਦੀ ਲੈਣ ਆਉਣਗੇ। ਜਲ ਕਿੱਦਾਂ ਗ੍ਰਹਿਣ ਕਰਾਉਣਾ ਉਹ ਮੈਂ ਤੁਹਾਨੂੰ ਦੱਸ ਦਾਂਗੀ। ਸੋ ਜਿਨ੍ਹਾਂ ਦੇ ਘਰ ਵਿੱਚ ਕੋਈ ਵੀ ਆਰਥਿਕ ਜਾਂ ਮਨੋਵਿਗਿਆਨਕ ਤੰਗੀ ਬਣੀ ਹੋਈ ਹੈ, ਕੋਈ ਸਮੱਸਿਆ, ਕਰਕੇ ਦੇਖੋ, ਕਿਉਂਕਿ ਕਦੇ-ਕਦੇ ਸਿਰਫ ਇੱਕ ਕਲਿੱਕ ਕਿਸੇ ਦੀ ਕਾਇਨਾਤ ਬਦਲ ਸਕਦਾ। ਤੁਸੀਂ ਠੀਕ ਹੋ ਜਾਓਗੇ। ਮੈਂ ਤੁਹਾਨੂੰ ਚੜ੍ਹਦੀ ਕਲਾ ਤੇ ਬੁਲੰਦੀਆਂ ਛੂੰਹਦੇ ਦੇਖ ਸਕਦੀ ਹਾਂ। ਮੈਂ ਚਾਹੁੰਦੀ ਹਾਂ ਤੁਹਾਡੇ ਬੱਚੇ ਸੁਖੀ ਰਹਿਣ, ਮੈਂ ਚਾਹੁੰਦੀ ਹਾਂ ਬੇਔਲਾਦਾਂ ਦੇ ਔਲਾਦ ਹੋਵੇ। ਇਹਨਾਂ ਛੋਟੇ ਛੋਟੇ ਪਿੱਤਰਾਂ ਨੂੰ ਖੁਸ਼ ਕਰਕੇ ਜਿਹੜੇ ਆਪਾਂ ਧਾਰਮਿਕ ਸੰਸਕਾਰ ਕਰਨੇ ਨਾ, ਇਹਨਾਂ ਨਾਲ ਹੀ ਉਹ ਖੁਸ਼ ਹੋ ਜਾਣੇ ਆ, ਸਾਡੇ ਰਾਹਾਂ ਦੇ ਕੰਡੇ ਚੁਗੇ ਜਾਣਗੇ। ਤੁਹਾਨੂੰ ਹੋਰ ਕੀ ਚਾਹੀਦਾ? ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮੇਰਾ YouTube channel subscribe ਕਰ ਦਿਓ। ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਕਮੈਂਟ ਜ਼ਰੂਰ ਕਰੋ, ਮੈਨੂੰ ਦੱਸੋ ਤੁਹਾਡਾ ਗੋਤ ਕਿਹੜਾ ਹੈ, ਠੀਕ ਹੈ ਜੀ। ਸੋ ਅਗਲੀ ਇੱਕ ਹੋਰ ਵੀਡੀਓ ਨਾਲ ਮੈਂ ਹਾਜ਼ਰ ਹੋਵਾਂਗੀ, ਉਦੋਂ ਤੱਕ ਆਪਣਾ ਖਿਆਲ ਰੱਖੋ। Till then, bye bye.